ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਹ ਕੌਣ ਹੈ ਕਹਿੰਦੇ, ਇੰਪੋਰਟਡ ਕੈਮਰਾ, ਇੰਪੋਰਟਡ ਕੈਮਰਾ। ਲੋ ਵੀ ਸ਼ਾਮਾਂ ਪੈ ਗਈਆਂ, ਹਨੇਰਾ ਹੋਣ ਚ ਕੁਛ ਕੁ ਟਾਈਮ ਰਹਿ ਗਿਆ। ਮੈਂ ਕਹਿੰਦਾ ਇਹਨਾਂ ਨੂੰ ਹਨੇਰਾ ਦਿਖਾ ਦਈਏ ਘਰੇ ਇੱਕ ਵਾਰ ਵੀ ਛਤਰੀ ਤੇ ਬੰਨ ਦਿੰਨੇ ਆ। ਆਇਆ ਪੁੱਤ, ਤੈਨੂੰ ਬੰਨ੍ਹਦੇ ਆ ਪਹਿਲਾਂ। ਬੰਨ੍ਹ ਦਈਏ ਦੇਵ ਇੱਕ ਛਤਰੀ।
ਬੰਦ।
ਇਹ ਕੀ ਕਰੀ ਫਿਰਦਾ ਯਾਰ ਤੂੰ ਹੁਣ?
ਠੀਕ ਆ।
ਦੋ ਦੋ ਛਤਰੀਆਂ ਚੱਕੀ ਫਿਰਦਾ। ਚਾਰ ਕਬੂਤਰੀਆਂ ਇਹ ਚ ਆਹ ਹਰੀ ਪੇਟੇ ਵਾਲੇ ਤਾਂ ਗਿੱਜੀ ਹੋਈ ਆ, ਤਾਂ ਮੈਂ ਉਹੀ ਕੋਠੇ ਤੇ ਲਿਆਂਦੀ, ਮੈਂ ਕਿਹਾ ਚੱਲ ਫੇਰ ਲੂ ਬਾਹਰ। ਤੇ ਆ ਤਿੰਨ ਆ ਬੱਚੇ ਬਾਹਰ ਕੱਢ ਕੇ ਤੋੜ ਦੇ, ਇਹ ਕੋਠੇ ਤੇ ਫਿਰੀ ਜਾਣਗੇ ਛੋਟੇ ਬੱਚੇ।
ਆਪਣੇ ਆ ਬੱਚੇ। ਆ ਦੋ ਨਵੇਂ ਲਿਆਂਦੇ ਨੇ।
ਛਤਰੀ ਤੇ ਤਾਂ ਕੀ ਬਿਠਾਉਣੇ ਆ ਹਲੇ। ਹੌਲੀ ਹੌਲੀ, ਉਹਦੇ ਕਿੰਨਾ ਸਿਆਣਾ ਅੰਦਰ ਵੜਦਾ।
ਪਤਾ ਹੋਵੇ ਮੁੰਡੇ ਨੂੰ। ਲੈ ਲੈ।
ਲੈ ਕਿਉਂ ਸਿਆਣਾ ਵਾਲਾ। ਟਾਕੀ ਬੰਦ ਕਰ ਦੇ ਇਹਨਾਂ ਨੇ, ਪਿੰਜਰੇ ਦੇ ਕੋਲ ਹੀ ਬੈਠੇ ਰਹਿਣਾ। ਬਾ ਇੱਥੇ ਹਵਾ ਹਾਰੇ, ਮੈਂ ਕਿਹਾ ਚੱਲ ਖੁੱਡੇ 'ਚ ਗਰਮੈਸ਼ ਜੀ ਹੁੰਦੀ ਆ ਕਈ ਵੀ, ਇੱਥੇ ਬੈਠੇ ਰਹਿਣਗੇ ਹਵਾ ਹਾਰੇ ਆਰਾਮ ਨਾਲ।
ਇੱਕ ਆ ਇਹਦਾ ਭਰਾ ਵਾ।
ਇਹ ਉੱਤੇ ਲਿਆਂਦੇ ਹਨਾ ਦੇਵ, ਇੱਧਰ ਝਾਕ ਬਾ, ਤੇਰੀ ਫੋਟੋ ਲਾ ਦੇਣੀ ਆ ਹੁਣ ਮੈਂ ਕੱਟ ਕੇ। ਤੇ ਕਬੂਤਰ ਤਾੜਨ ਲੱਗ ਗਏ ਕਹਿੰਦੇ। ਦੇਵ ਕਹਿੰਦਾ ਮੈਨੂੰ ਕੰਮ ਆ ਯਾਰ ਜਾਣਾ ਮੈਂ, ਕਬੂਤਰ ਤੜਵਾ ਲਾ ਮੇਰੇ ਨਾਲ। ਹੈਂ, ਕਿੱਥੇ ਜਾਣਾ ਤੈਂ? ਤੇ ਸਾਰੇ ਤਾੜ ਤੇ ਛਤਰੀਆਂ ਵੀ ਲਾਤੀਆਂ। ਹੈਂ, ਕੀ ਬਣਾਉਣਾ?
ਬਣਾਉਣਾ ਚਾਹੀਦਾ ਵਾ।
ਇਹ ਪਤਾ ਨਹੀਂ ਕੀ ਕਹਿੰਦਾ, ਮੈਂ ਹਜ਼ਾਰ ਰੁਪਏ ਦਾ ਵੇਚਣਾ ਕਹਿੰਦਾ। ਮੜਾ ਦੱਸ ਕੋਲੇ ਆ ਕੇ ਆਇਆ, ਛੇਤੀ ਛੇਤੀ ਦੱਸ ਦੇ, ਦੱਸੀ ਮੜਾ ਛੇਤੀ ਕੀ ਵੇਚਣਾ, ਦੇਖ ਲੈ ਫਿਰ।
ਗਿਟਾਰ ਵੇਚਣਾ।
ਇੱਥੇ ਕੋਲੇ ਆ ਕੇ ਦੱਸ, ਕੀ ਪਤਾ ਇਹਨਾਂ ਵਿੱਚੋਂ ਹੀ ਕੋਈ ਲੈ ਲਵੇ ਤੇਰਾ ਸਮਾਨ।
ਗਿਟਾਰ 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 ਵੇਚਣਾ।
ਗਿਟਾਰ ਵੇਚਣਾ ਕਿਵੇਂ, ਕੀ ਹਿਸਾਬ ਕਿਤਾਬ ਨਾਲ, ਕਿੱਥੋਂ ਲਿਆ ਕੇ ਕੀ ਕਰਨਾ,
ਆ ਅਸੀਂ ਸਾਰੇ ਆੜੀ ਵਾਲੇ ਸਕੂਲੇ ਬਣਾਉਣਾ ਵਾ ਤੇ ਦੋ ਜਾਣੇ ਨੇ, ਤਿੰਨ ਜਾਣੇ ਨੇ।
ਕੀ ਬਣਾਉਣਾ?
ਗਿਟਾਰ ਬਣਾਉਣੇ ਤੇ ਜਿਹੜੇ ਮਟਕੇ ਜਿਹੇ ਹੁੰਦੇ ਆ ਪੇਂਟ ਕਰਨਾ ਹੈ।
ਗਿਟਾਰ ਕਿੰਨੇ ਦੀ ਬਣਾਉਣੀ ਆ, ਕਿੰਨੇ ਪੈਸੇ ਲੱਗਣਗੇ ਉਹਤੇ ਬਣਾਉਣ ਦੇ, ਵੇਚਣੀ ਕਿੰਨੇ ਦੀ ਆ?
ਪਤਾ ਨਹੀਂ ਆਇਆ ਤਾਂ। ਦੇਖਾਂਗੇ।
ਕਿੰਨੇ ਦੀ? ਪਹਿਲਾਂ ਤਾਂ ਹਜ਼ਾਰ ਦੀ ਕਹਿੰਦਾ ਸੀ।
ਦੇਖਾਂਗੇ। ਮੈਂ ਕਦ ਗਿਆ ਹੈਗਾ।
ਕਿਸੇ ਨੇ ਨਹੀਂ ਲੈਣੀ ਭਰਾਵਾ ਤੇਥੋਂ, ਐਵੇਂ ਛਤਰੀ ਰੱਖ ਦੂੰ ਅੰਦਰ, ਚੱਲੀਏ ਆਪਾਂ। ਲਓ ਵੀ ਗੁੱਡ ਮਾਰਨਿੰਗ ਹੋ ਗਈ ਕਹਿੰਦੇ। ਬੱਚੇ ਵਾਲਿਆਂ ਨੂੰ ਪਾਤੀ ਕਣਕ ਸਰੋਂ ਤੇ ਹੁਣ ਆਹ ਡਾਉਣ ਲੱਗੇ ਆ ਬੱਚੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਬੱਚੇ ਡਾਉਣ ਲੱਗੇ ਆ ਹੁਣ, ਛੋਟੇ ਛੋਟੇ, ਵੱਡੇ ਨਹੀਂ ਅੱਜ ਡਾਉਣੇ। ਆਹ ਸਾਰੇ ਡਾ ਦੇਣੇ ਹੁਣ ਆਪਾਂ ਥੱਲੋਂ ਹੀ, ਤੇ ਉੱਤੇ ਬਾਅਦ ਚ ਵੱਡੀਆਂ ਕਬੂਤਰੀਆਂ ਲੈ ਕੇ ਚੱਲਾਂਗੇ ਜਿਹੜੀਆਂ ਗਜਾਉਣ ਵਾਲੀਆਂ ਨੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਹੀ ਆ। ਬੱਚੇ ਉੱਡੀ ਜਾਂਦੇ ਆ ਤੇ ਬਗਲ ਤੇ ਫੱਟੀ ਵਾਲੀ ਵੀ ਡਾ ਦਈਏ ਕਰਾਂ, ਫੇਰ ਹੀ ਟਾਈਮ ਨਾਲ ਘਰੇ ਆਊਗੀ। ਦੁਪਹਿਰ ਤੱਕ ਘਰੇ ਆਜੂ ਹੁਣ ਡਾਈ। ਚੱਲ ਵੀ ਫੋਨ ਨਾ ਡਾਲਾਂ ਚੱਕ। ਉਹ ਲੈ ਦੂਜੀ ਵੀ ਖੁੱਲ ਗਈ। ਉਹ ਕੀ ਹੋ ਗਿਆ ਯਾਰ, ਕਿਵੇਂ ਖੁੱਲ ਖੁੱਲੇ ਜਾਂਦੇ ਆ ਇਹ ਅੱਜ ਕੱਲ। ਕਿੱਧਰ ਗਈ? ਹੋ ਗਈ ਦੋਨੇ, ਇੱਕ ਤਾਂ ਗਿੱਜੀ ਹੋਈ ਆ, ਇੱਕ ਨਵੀਂ ਖੁੱਲ ਗਈ। ਨਵਾਂ ਹੀ ਚੱਕਰ ਪੈਂਦਾ ਜਦੋਂ ਪੈਂਦਾ।
ਆ ਬਗਲ ਵਾਲੀ ਕਿਵੇਂ ਭੱਜਣ ਲੱਗ ਗਈ। ਲਓ ਵੀ ਖੱਬੀ ਬਗਲ ਲਾਲ ਉੱਡ ਗਈ ਕਬੂਤਰੀ, ਉਹ ਹੋ ਜਾਂਦੀ ਆ। ਹੁਣ ਥੱਲੋਂ ਛਤਰੀ ਵਾਲਾ ਲਿਆਉਣਾ ਪੈਣਾ, ਹੋਰ ਹੀ ਕੰਮ ਹੋ ਗਿਆ। ਮੈਂ ਤਾਂ ਸੋਚਿਆ ਇਹਨੂੰ ਇੱਕ ਦੋ ਦਿਨ ਹਲੇ ਹੋਰ ਬੰਨਾਂਗੇ ਫੇਰ ਖੋਲਾਂਗੇ। ਆਹ ਨਾ ਥੋੜਾ ਜਿਹਾ ਢਿੱਲਾ ਜਿਹਾ ਹੀ ਸੀਗਾ, ਇੱਥੋਂ ਖੁੱਲ ਗਈ। ਹੁਣ ਇਹ ਮੈਂ ਸੈੱਟ ਬੈਟ ਕੀਤਾ ਦੁਬਾਰੇ ਗੱਠ ਦੇ ਕੇ ਵੀ ਅਗਲੀ ਨਾ ਖੁੱਲੇ ਜਦੋਂ ਕੋਈ ਹੋਰ ਬੰਨਾਂਗੇ। ਹੁਣ ਥੱਲੋਂ ਜਾ ਕੇ ਛਤਰੀ ਵਾਲਾ ਲਿਆਉਣੇ ਆ। ਹਲੇ ਤਾਂ ਉੱਡੂਗੀ, ਅੱਧਾ ਕੁ ਘੰਟਾ ਉੱਡੂਗੀ, ਕਿਉਂਕਿ ਦੋ ਤਿੰਨ ਮਹੀਨਿਆਂ ਬਾਅਦ ਪਹਿਲੇ ਦਿਨ ਅੱਜ ਖੁੱਲੀ ਆ ਧੁੱਪ। ਚਲੋ ਇਹਨੂੰ ਗੱਲ ਕਰ, ਧੁੱਪ ਲੱਗੀ ਹੋਈ ਆ ਵੀ ਬਾਹਰ ਨਹੀਂ ਛੇਤੀ ਡਿੱਗੂ, ਉਮੀਦ ਆ ਵੀ ਘਰੇ ਆਜੂ। ਇਹ ਬੱਚਾ ਹੁੰਦਾ ਬਹੁਤ ਵਧੀਆ ਉੱਡਿਆ ਹੋਇਆ ਸੀ ਇਹ ਇੱਕ ਦੋ ਵਜੇ ਤੱਕ। ਆਹ ਕਬੂਤਰੀਆਂ ਦੂਏ ਰੋਡ ਧੁੱਪੇ ਹੀ ਬੈਠੀਆਂ ਨੇ, ਦੇਖੋ ਕਿਵੇਂ ਧੁੱਪ ਸੇਕ ਰਹੀਆਂ ਨੇ। ਬਾਕੀ ਹੁਣ ਲਾਉਣੇ ਆ ਉਹਨੂੰ, ਨਾਲੇ ਬੱਚੇ ਦੇਖਦੇ ਆ ਮਾੜਾ ਕਿੱਥੇ ਆ ਬੱਚੇ, ਨਿਗਾਹ 'ਚ ਨਹੀਂ ਪਏ ਗਏ। ਲਓ ਵੀ ਥੱਲੋਂ ਮੈਂ ਕਣਕ ਸਰੋਂ ਮੂੰਗੀ ਚੱਕ ਲਿਆ ਆ, ਇਹ ਬੱਚਿਆਂ ਨੂੰ ਚੋਗਾ ਦੇ ਦਈਏ ਕਿਉਂਕਿ ਹੱਥੀਂ ਕੀਤੇ ਹੋਏ, ਸ਼ਾਮ ਨੂੰ ਇਹਨਾਂ ਨੂੰ ਛੋਲੇ ਦੇ ਦਿੰਦੇ ਹੁੰਦੇ ਦਸ ਦਸ ਪੰਦਰਾਂ ਪੰਦਰਾਂ। ਤੇ ਹੁਣ ਮੈਂ ਛਤਰੀ ਲਾਤੀ ਵੱਡੀ ਤੇ ਛਤਰੀ ਵਾਲਾ ਬੰਨਤਾ ਮੈਂ ਕਬੂਤਰੀ ਤੇ ਨਿਗਾਹ ਮਾਰਦਾ ਮਾੜੀ ਬਗਲ ਵਾਲੀ ਤੇ, ਤੇ ਬਗਲ ਵਾਲੀ ਕਬੂਤਰੀ ਆਜੂ ਲਗਭਗ, ਕਿਉਂਕਿ ਉਹ ਬੱਚਾ ਹੁੰਦੀ ਵਧੀਆ ਉੱਡੀ ਹੋਈ ਆ। ਬੱਚਾ ਹੁੰਦੀ ਮੈਨੂੰ ਇਹ ਨਹੀਂ ਯਾਦ ਵੀ ਉਹ ਕੱਲੀ ਪੀਲੀ ਛਤਰੀ ਤੇ ਆਉਂਦੀ ਹੁੰਦੀ ਸੀ ਜਾਂ ਆਹ ਵਾਲੀ ਛਤਰੀ ਤੇ। ਬਸ ਇਹਦਾ ਡਾਊਟ ਆ ਵੀ ਛਤਰੀ ਦਾ ਉੱਪਰਾਂ ਨਾ ਕਰਨ ਲੱਗ ਜਾਵੇ। ਆ ਜਾਂਦੇ ਆ ਬੱਚੇ ਬਾਕੀ ਆਪਣੇ। ਉਹ ਲਓ ਵੀ ਕਹਿੰਦੇ ਲਗੜ ਆ ਗਈ, ਜਿਹੜੇ ਫੜਦੇ ਹੁੰਦੇ ਆ ਉਹ ਦੋ ਆ ਗਏ ਇੱਥੇ, ਫਟਾਫਟ ਬੰਬ ਚਲਾ ਕੇ ਭਿਆ ਲੈਣੇ ਆ। ਉਹ ਦੇਖੋ ਆ ਗਏ, ਨੀਵੇਂ ਸੀਗੇ ਪਹਿਲਾਂ ਤਾਂ, ਬੱਚੇ ਵੀ ਆਪਣੇ ਥੱਲੇ ਫਿਰਦੇ ਆ। ਇੱਕ ਬੱਚਾ ਤਾਂ ਮੈਨੂੰ ਹਲੇ ਦੇਖਿਆ ਹੀ ਨਹੀਂ, ਇੱਕ ਬੱਚਾ ਦੇਖਿਆ ਨਹੀਂਗਾ, ਤੇ ਇੱਕ ਖੱਬੀ ਲਾਲ ਬਗਲ ਵਾਲੀ ਜਿਹੜੀ ਨਵੀਂ ਕਬੂਤਰੀ ਉੱਡੀ ਉਹ ਵੀ ਨਹੀਂ ਦੇਖੀ, ਦੋਨੇ ਨਹੀਂ ਦੇਖੇ। ਫਟਾਫਟ ਚਲਾ ਦਈਏ ਇੱਕ ਦੋ, ਖੜਨਗੇ ਨਹੀਂ ਇੱਥੇ ਹੀ ਭੱਜਣਗੇ। ਲਓ ਵੀ ਖੱਬੀ ਬਗਲ ਗੁਲਾਬੀ ਵਾਲੀ ਵੀ ਉੱਡੇ ਕਿਸੇ ਪਾਸਿਓਂ ਆ ਆ ਗਈ, ਘਰ ਤੇ ਹੀ ਫਿਰਦੀ ਆ, ਦੋ ਕੁ ਮਿੰਟ ਹੋ ਗਏ। ਆਹ ਦੇਖ ਲਓ, ਬਾਕੀ ਦੋ ਪਟਾਸ ਚਲਾ ਦੀਆਂ, ਦੋ ਪਟਾਕੇ ਮਾਰਤੇ, ਉਹ ਫਿਰਦੀਆਂ ਹਲੇ ਲਗੜਾ। ਮੇਰਾ ਬੱਚੇ ਲਾਉਣ ਲੱਗਾ ਡਰ ਕੇ ਪਹਿਲਾਂ ਹੀ ਬਾਈ, ਆਪਾਂ ਤੋਂ ਨਹੀਂ ਸਹਿਆ ਜਾਂਦਾ ਜਦੋਂ ਇੱਕ ਤਾਂ ਲਗੜ ਫੜ ਕੇ ਲੈ ਜਾਵੇ। ਖੱਬੀ ਹਰੀ ਬਗਲ ਵਾਲੀ ਹੈ ਨਾ, ਝਾਕਦੀ ਨਹੀਂ ਸੀ ਥੋੜਾ ਜਿਹਾ, ਟੈਂਕੀ ਵਾਲੇ ਤੇ ਛਤਰੀ ਚਾੜ ਲਈ। ਹੁਣ ਆਪਾਂ ਬੱਚੇ ਵੀ ਨੀਵੇਂ ਆ ਗਏ ਤੇ ਲਗੜ ਵੀ ਚਲੇ ਗਈ। ਆਪਾਂ ਵੀ ਪਟਾਕੇ ਚਲਾਤੇ ਸੀ ਦੋ ਤਿੰਨ, ਇੱਕ ਤਾਂ ਹੋਰ ਕਿਸੇ ਨੇ ਚਲਾਤਾ ਸੀਗਾ, ਉਹ ਦੇਖੋ ਇੱਕ ਹੋਰ ਚਲਾਤਾ ਕਿਸੇ ਨੇ। ਬੱਚੇ ਜਦੀ ਐਕਟਿਵ ਹੋ ਜਾਂਦੇ ਆ, ਭੱਜਣ ਲੱਗ ਜਾਂਦੇ ਆ ਜਦੋਂ ਵੀ ਪਟਾਕਾ ਚੱਲੇ। ਫਿਰ ਇੰਨੇ ਕੁ ਨਾਲ ਨਾ ਇਹ ਚੌਸਤੇ ਜਿਹੇ ਹੋ ਜਾਂਦੇ ਆ, ਫੜੇ ਨਹੀਂ ਜਾਣਗੇ ਛੇਤੀ। ਲੋ ਜੀ ਪੰਜ ਸੱਤ ਵਾਰ ਪਟਾਕਾ ਮਾਰ ਕੇ ਹਟਿਆ, ਲਗੜ ਪੈ ਗਈ ਸੀਗੀ, ਪਰ ਉਹ ਬੱਚਾ ਉਹਦੇ ਮੂਹਰੇ ਆਪਣਾ ਨਹੀਂ ਸੀਗਾ, ਤੇ ਆਹ ਵਾਲੀ ਪਈ ਸੀ। ਹੁਣ ਦੁਬਾਰੇ ਫੇਰ ਇੱਥੇ ਹੀ ਫਿਰ ਰਹੀ ਆ ਤੇ ਮੇਰਾ ਬੱਚੇ ਲਾਉਣ ਲੱਗ ਗਿਆ ਬਾਈ। ਆ ਬੱਚੇ ਵੀ ਥੋੜੇ ਨੀਵੇਂ ਆ ਕੇ ਡਰ ਕੇ ਬਹੁਤ ਉੱਚੇ ਚਲੇ ਗਏ ਸੀ।
ਕਿੱਧਰ ਗਏ? ਆ ਆ ਗਏ। ਤੇ ਖੱਬੀ ਬਗਲ ਗੁਲਾਬੀ ਵਾਲੀ ਵੀ ਆਪਣੇ ਨੀਵੀਂ ਨੀਵੀਂ ਆਲੇ ਦੁਆਲੇ ਫਿਰੀ ਜਾਂਦੀ ਆ, ਜਿਵੇਂ ਬੱਚਾ ਹੁੰਦੀ ਉੱਡਦੀ ਸੀਗੀ ਉਵੇਂ ਹੀ ਉੱਡ ਰਹੀ ਆ। ਤੇ ਬੱਚੇ ਬਸ ਲਾਈ ਜਾਂਦਾ ਤੇ ਇੱਕ ਵੱਡੀ ਕਬੂਤਰੀ ਬਗਲ ਤੇ ਫੱਟੀ ਵਾਲੀ ਉਹਨੂੰ ਲਾਉਣਾ ਵਾ। ਲਗੜ ਪੈ ਗਈ ਸੀਗੀ ਉਹ ਟਾਵਰ ਕੋਲੇ, ਟਾਵਰ ਜਿੰਨੀ ਨੀਵੀਂ ਆ ਗਈ ਸੀਗੀ, ਫਿਰ ਮੈਂ ਉਹ ਕੋਲੇ ਹੀ ਰੱਖ ਲਈ, ਉਹਨਾਂ ਦੇ ਵਿੱਚ ਪਾਈ ਹੋਈ ਆ। ਤੇ ਗੁੱਛ ਮਾਰ ਕੇ ਆਈ ਸੀ ਪਹਿਲਾਂ ਇੰਨੀ ਉੱਚੀ ਤੋਂ, ਜਿਵੇਂ ਉੱਪਰੋਂ ਨਾ ਰੋੜਾ ਸੱਟ ਦਿੰਦੇ ਆ, ਇੰਨੀ ਤੇਜ਼ ਥੱਲੇ ਨੂੰ ਆਈ ਸੀ ਆਹ ਵਾਲੀ। ਬਚਾਅ ਹੋ ਗਿਆ ਕਿਸੇ ਦੇ ਕਬੂਤਰ ਸੀ, ਪਰ ਆਪਣਾ ਨਹੀਂ ਸੀ ਬੱਚਾ ਉਹਦੇ ਮੂਹਰੇ। ਬਾ ਆਪਣੇ ਬੱਚੇ ਆ ਆ ਗਏ ਨੀਵੇਂ, ਹੋਰ ਟੁੱਟਿਆ ਏ। ਆ ਜਾ ਆ ਜਾ ਆ ਜਾ। ਬਗਲ ਵਾਲੀ ਕਬੂਤਰੀ ਵੀ ਉਹ ਨੇੜੇ ਆ ਕੇ ਬਹਿ ਗਈ। ਆ ਆਪਣਾ ਸਾਰੇ ਮੂਹਰੇ ਸੈਟਅਪ ਆ, ਉਹ ਸਾਹਮਣੇ ਚਵਾਰੇ ਤੇ ਬਹਿ ਗਈ। ਉੱਥੋਂ ਮੇਰੇ ਹਿਸਾਬ ਨਾਲ ਇਹਨੂੰ ਕਬੂਤਰ ਦੇਖਣ ਗਿਆ, ਬੈਠਾ ਬੁੱਠਾ ਉੜਦੇ ਉੜਦੇ ਆਜੂ ਨੇੜੇ ਨੇੜੇ ਆ ਕੇ ਬਹਿ ਗਈ, ਜਾਣੀ ਕਿ ਸ਼ਾਮ ਤੱਕ ਘਰੇ ਪਹੁੰਚੂ ਇਹ। ਬਾਕੀ ਵੀਰੇ ਲਗੜ ਫੇਰ ਅਟੈਕ ਮਾਰੂ, ਉਹੀ ਆ ਆ ਖੜੀ। ਇਹਨੇ ਉੱਪਰੋਂ ਨਾ ਗੁੱਛ ਮਾਰ ਕੇ ਆਉਣਾ ਬੱਚੇ ਨੂੰ ਇੱਕ ਅੱਧੇ ਨੂੰ, ਜੀ ਤੇ ਇਹਦਾ ਨਿਸ਼ਾਨਾ ਬਣ ਗਿਆ। ਬਾਕੀ ਲਾਈ ਜਾਂਦੇ ਆਪਾਂ ਤਾਂ, ਆਹ ਦੇ ਫਿਰਦੇ ਹੁਣ ਬਿਠਾ ਲੈਣਾ। ਨਿਗਾਹ ਇਹਨਾਂ ਤੇ, ਜੇ ਇਹਨਾਂ ਵੱਲ ਟੁੱਟ ਕੇ ਪੈਣ ਲੱਗੀ ਤਾਂ ਆਪਣੇ ਕੋਲ ਹੱਥ ਦੀ ਬੰਬ ਹੈਗਾ ਡਰਾਉਣ ਨੂੰ, ਬੱਚੇ ਐਕਟਿਵ ਹੋ ਜਾਣਗੇ ਇਹਦੇ ਨਾਲ। ਦੋ ਤਿੰਨ ਦੋ ਤਿੰਨ ਇੱਧਰ ਖੜੀਆਂ ਨੇ, ਬਹੁਤ ਨੇ ਬਾਈ ਖਤਰਾ ਛੇ ਬੱਚਿਆਂ ਨੂੰ ਆਪਣਿਆਂ ਨੂੰ ਫੁੱਲ। ਪਹਿਲਾਂ ਪੈ ਗਈ ਸੀ, ਪਈ ਹੋਰ ਨੂੰ ਸੀ। ਆਪਣੇ ਦੋ ਬਹਿ ਗਏ, ਛੇ ਰਹਿ ਗਏ। ਲਾਲ ਬਗਲ ਵਾਲੀ ਕਬੂਤਰੀ ਉਹ ਬਹਿ ਗਈ ਜਿਹੜੀ ਨਵੀਂ ਕੱਢੀ ਸੀ, ਇਹ ਸ਼ਾਮ ਤੱਕ ਘਰੇ ਆਜੂ। ਬਾਕੀ ਲਾਈ ਜਾਂਦੇ ਆ, ਹੁਣ ਨਿਗਾਹ ਰੱਖਣੀ ਪੈਣੀ ਇਹਨਾਂ ਨੇ, ਇੱਕਦਮ ਪੈ ਜਾਣਾ, ਬੱਚੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਕਦੋਂ ਫੜਨ ਨੂੰ ਪੈ ਗਈਆਂ। ਮੇਰੀ ਤਾਂ ਉਹ ਛੇ ਬੱਚਿਆਂ 'ਚ ਨਿਗਾਹ ਵਾ ਬਸ ਉਹਨਾਂ ਦੀ, ਜਦੋਂ ਕੋਈ ਅਟੈਕ ਕਰੂ ਆਪਾਂ ਜਦੀ ਬੰਬ ਚਲਾ ਦਾਂਗੇ। ਪਰ ਰੱਬ ਕਰਨ ਸੇਫ ਹੋ ਜਾ ਅੱਜ ਕੰਮ। ਆ ਤਾਂ ਗਿਆਰਾਂ ਵਜੇ ਤੋਂ ਪਹਿਲਾਂ ਹੀ ਆ ਗਈਆਂ ਸ਼ਿਕਾਰ ਖੇਡਣਾ ਇਹ। ਸ਼ੁਕਰ ਬਾਈ ਸਾਰੇ ਬੱਚੇ ਬਹਿ ਗਏ, ਚਾਰ ਇਕੱਠੇ ਬਹਿ ਗਏ, ਚਾਰ ਪਹਿਲਾਂ ਬਹਿ ਗਏ। ਤੇ ਫੱਟੀ ਤੇ ਲਖੀਰ ਵਾਲੀ ਵੀ ਅੱਜ ਘਰੇ ਆਊ, ਪੱਕੀ ਗੱਲ ਆ ਸੌ ਪਰਸੈਂਟ। ਬਹਿੰਦੀ ਬਹਿੰਦੀ ਮੁੜ ਗਈ ਤੇ ਉਹ ਵੀ ਉੱਡ ਕੇ ਘਰੇ ਆ ਜੂਗੀ ਜਿਹੜੀ ਖੁੱਲੀ ਆ ਛਤਰੀ ਤੋਂ ਅੱਜ। ਬਾ ਇੱਕ ਰਹਿ ਗਈ ਹੁਣ, ਇਹ ਤੇ ਨਿਗਾਹ ਰੱਖਣੀ ਆ ਵੀ ਲਗੜ ਨਾ ਲੈ ਜੀ ਬਸ। ਆਹ ਰਹਿ ਗਈ ਇਕੱਲੀ, ਬਾਕੀ ਸਾਰੇ ਬਿਠਾ ਲਏ। ਹੁਣ ਚੱਲਦੇ ਆ ਥੱਲੇ, ਇਹ 'ਚ ਆਪਣਾ ਪਟਾਕਾ ਪਾਏ ਹੋਇਆ, ਐ ਆਈਂ ਆਪਾਂ ਥੱਲੇ ਲੈ ਆਣਾ। ਹੁਣ ਆਹ ਬੱਚਿਆਂ ਨੂੰ ਖਤਰਾ ਵਾ ਜਿਨ੍ਹਾਂ ਦੇ ਹੈਗੇ ਆ ਇਹ ਲਗੜ। ਕਬੂਤਰੀ ਵੀ ਅੱਜ ਕਹਿੰਦੇ ਸਿੱਧੀ ਘਰੇ ਆ ਗਈ, ਟਾਟ ਲਈ ਸਿੱਧਾ ਡੋਲੀ 'ਚ ਸਾਊ ਆ ਜਾਂਦਾ। ਆਇਆ ਪੁੱਤ, ਦੋ ਤਿੰਨ ਦਿਨ ਤੂੰ ਬਾਹਰ ਬਹਿ ਕੇ ਆਈ ਗਈ, ਅੱਜ ਸਿੱਧੀ ਘਰੇ ਆ ਗਈ। ਇੱਕ ਦਿਨ ਤੈਨੂੰ ਹੋਰ ਡਾਵਾਂਗੇ, ਫਿਰ ਤੈਨੂੰ ਵੀ ਬੰਦ ਕਰ ਦੇਣਾ, ਫਿਰ ਤੈਨੂੰ ਗਰਮੀਆਂ 'ਚ ਕੱਢਾਂਗੇ। ਬੱਚਿਆਂ ਨੂੰ ਪਾਣੀ ਧਾਣੀ ਪਿਆਤਾ ਉਰੀ, ਤੇ ਮੈਂ ਕਿਹਾ ਇਹਨਾਂ ਨੂੰ ਵੀ ਉਦੋਂ ਹੀ ਥੱਲੇ ਲੈ ਜਾਂਗੇ, ਕਿਉਂਕਿ ਇੱਥੇ ਛਾਂ 'ਚ ਸ਼ਾਮ ਆ, ਵਧੀਆ ਠੰਡੀ ਹਵਾ ਆਉਂਦੀ ਆ, ਬਹੁਤੀ ਗਰਮ ਨਹੀਂ ਆਉਂਦੀ। ਤੇ ਜਦ ਤੱਕ ਉਹ ਕਬੂਤਰੀ ਨਹੀਂ ਆਉਂਦੀ, ਇੱਥੇ ਹੀ ਆ ਅੱਜ ਕੋਠੇ ਤੇ। ਉਹ ਕਬੂਤਰੀ ਮੈਂ ਉਧਰੋਂ ਡਾਉਣਾ ਵਾ ਤੇ ਫਿਰ ਇੱਧਰ ਲਾਉਣਾ, ਥੱਲੇ ਖੜ ਕੇ ਨੀਵੀਂ ਨੀਵੀਂ ਫਿਰੂਗੀ। ਹੁਣ ਲਾ ਕੇ ਫਿਰ ਸਾਰਾ ਕੁਝ ਥੱਲੇ ਲੈ ਆਉਂਦੇ ਆ। ਹੋ ਗਏ ਵਿਹਲੇ ਬਾਈ, ਬਗਲ ਵਾਲੀ ਵੀ ਬਹਿ ਗਈ ਆ ਕੇ। ਆ ਛੋਟਾ ਬੱਚਾ ਮੈਂ ਇਹਦੇ ਮੂਹਰੇ ਡਾ ਕੇ ਅੰਦਰੋਂ ਛੱਡਤਾ, ਉਹਨੂੰ ਦੇਖ ਕੇ ਬਹਿ ਗਈ ਆ ਕੇ। ਹੁਣ ਇਹ ਵੀ ਕੱਲ੍ਹ ਨੂੰ ਕੱਢਾਂਗੇ ਤੇ ਉਹਨੂੰ ਲਾਸਟ ਦਿਨ ਕੱਢਾਂਗੇ ਬਗਲ ਫੱਟੀ ਵਾਲੇ ਨੂੰ, ਇਹਨੂੰ ਇੱਕ ਇਹਨੂੰ ਦੋ ਦਿਨ ਹੋਰ ਕੱਢਾਂਗੇ ਪੱਕੀ ਕਰਕੇ ਛਤਰੀ ਦੀ, ਫੇਰ ਆਪਾਂ ਬੰਦ ਕਰ ਦਾਂਗੇ, ਫਿਰ ਗਰਮੀਆਂ 'ਚ ਕੱਢਾਂਗੇ, ਸਿਆਲੋ ਸਿਆਲ ਧੁੱਪ ਲਵਾਈ ਜਾਇਆ ਕਰਾਂਗੇ। ਆ ਆ ਗਈ ਛਤਰੀ ਦਾ ਤਾਂ ਇਹਨੂੰ ਪਤਾ ਸੀਗਾ ਬਾ, ਉਹੀ ਜਾਗਦੀ ਜਾਗਦੀ ਕਿਰਾਂ ਬਾਹਰ ਪੈਰ ਲਾ ਗਈ। ਜਿਵੇਂ ਉਹਨੇ ਬਗਲ ਫੱਟੀ ਵਾਲੇ ਨੇ ਦੋ ਦਿਨ ਪੈਰ ਬਾਹਰ ਲਾਇਆ, ਇਹਨੇ ਲਾ ਕੇ ਪੈਰ ਬਾਹਰ ਤੇ ਆ ਗਈ ਇਹ। ਇਹ ਪਰ ਕੱਲ ਨੂੰ ਸਿੱਧੀ ਘਰੇ ਆਊ। ਆਹ ਦੇਖ ਲਓ ਲੈ ਬੈਠੀ ਆ ਹੁਣ ਹੰਬੀ।
ਕਬੂਤਰੀ ਵੀ ਤਾੜ ਦੀ ਡੋਲੀ ਦੇ ਵਿੱਚ ਹੀ ਆ ਆਈ ਆ ਬਾਹਰ ਬਹਿ ਕੇ, ਤੇ ਸਾਰਿਆਂ ਨੂੰ ਹੁਣ ਥੱਲੇ ਲੈ ਕੇ ਚੱਲਦੇ ਆ ਪਿੰਜਰੇ ਇੱਕ ਦੇ ਵਿੱਚ ਪਾ ਕੇ। ਦਿਓ ਕੋਮਲ ਨੂੰ ਵਧਾਈਆਂ, ਸਾਰੇ ਪੈਸੇ ਇਕੱਠੇ ਕਰਕੇ ਚਾਰੇ ਚੱਕੇ ਘੁੰਮਣ ਵਾਲਾ ਲਿਆਂਦਾ ਹੈ।
ਇੱਕ ਵਾਰੀ ਪੈਸੇ ਇਕੱਠੇ ਕਰਕੇ ਚਾਰ
ਇੱਕ ਵਾਰ ਪੈਸੇ ਇਕੱਠੇ ਕਰਕੇ। ਇਹ ਕਿਹੜਾ ਵਾ ਇਹ ਸਪੈਸ਼ਲ ਐਡੀਸ਼ਨ ਕਿਹੜਾ ਇਹ?
ਹੈਂ? ਛੱਤੀ ਦੀ।
ਛੱਤੀ ਦੀ ਫੋਰ ਬਾਈ ਫੋਰ ਆ। ਹੁਣ ਇਹਦੇ ਕੀ ਕੀ ਕਰਾਉਣਾ ਵਾ?
ਸ਼ੁਰੂ ਕਰਤਾ ਤੇ ਸਲੈਂਸਰ ਇਹਦਾ ਪਹਿਲਾਂ ਬਦਲਤਾ, ਉਹ ਵੀ ਲਾਤਾ, ਨਾਲੇ ਆ ਉਹ ਲਵਾਉਣ ਨੂੰ ਲਿਆਂਦਾ ਇੱਥੇ।
ਹਾਂ, ਆ ਵੀ ਡੰਡੇ ਜੇ ਵੀ ਲਾ ਤੇ।
ਡੰਡੇ ਜੇ ਵੀ ਲਾਤੇ, ਬਾਕੀ ਹੁਣ ਪਤਾ
ਬਸ ਠੀਕ। ਆਹ ਟੇਪ ਕਰਾ ਲਈ, ਝਰੀਟਾਂ ਨਹੀਂ ਬਹਿਣਗੀਆਂ ਤੇ।
ਇਹਦੇ ਟੇਪ ਕਰਾ ਦੇਣੀ ਆਪਾਂ।
ਹਾਂ, ਇੰਨੀ ਕਰਾ ਦੀ। ਜੇ ਇਹਦੇ ਨਾ ਕਰਾਈ ਫਿਰ ਜਦੋਂ ਕੋਈ ਸਮਾਨ ਸਮੂਨ ਰੱਖ ਲੈਂਦੇ ਆ ਝਰੀਟਾਂ ਪੈ ਜਾਂਦੀਆਂ ਨੇ।
ਝਰੀਟਾਂ ਪੈ ਜਾਂਦੀਆਂ।
ਤੇ ਬਾਕੀ ਆਹ ਲਾਉਣੇ ਆ ਓਵਲ ਹੈ।
ਬਾਕੀ ਆਪਣਾ ਉਹਦੇ ਕੋਲ ਛੱਡ ਗਿਆ, ਤੈਨੂੰ ਪਤਾ ਹੀ ਆ। ਜਿੱਥੇ ਆਪਣਾ ਪਹਿਲਾਂ ਛੱਤੀ ਦੇ ਗਿਆ ਉਹਦੇ ਕੋਲ ਉਦੋਂ ਬਾਅਦ ਛੇ ਤੋਂ ਬਾਅਦ ਉੱਥੇ ਪਹੁੰਚ ਜਾਊਗਾ।
ਉੱਥੇ ਜੱਗੇ ਬਾਸ ਕੋਲੇ ਪਹੁੰਚਣਾ। ਕਦੋਂ ਜਾਣਾ ਉਹਦੇ ਕੋਲੇ?
ਉਦੋਂ ਬਾਅਦ ਸੀਜ਼ਨ ਤੋਂ ਬਾਅਦ ਕਰਦੇ ਆ ਗੱਲ।
ਸੀਜ਼ਨ ਤੋਂ ਬਾਅਦ ਹੋਊਗਾ। ਮੈਂ ਪਹਿਲਾਂ ਤਾਂ ਹੁਣ ਉਹਦੇ ਕੋਲ ਕੰਮ ਵੀ ਹੋਊਗਾ ਨਾ।
ਹੁਣ ਫਿਰ ਆਇਆ ਨਾ ਮਿਲਣਾ ਨਹੀਂ, ਇਹਦੇ ਚਾਇਆ ਲਾ ਲਈਏ, ਚਲਾ ਲਈਏ ਉਹਨਾਂ ਨਾਲ ਹਨਾ।
ਹਾਂ, ਫਿਰ ਉੱਥੇ ਹੀ ਖੜਾ ਰਹਿਣਾ।
ਉਦੋਂ ਬਾਅਦ ਉਦੋਂ ਬਾਅਦ ਸੀਜ਼ਨ ਤੋਂ ਬਾਅਦ ਟਾਈਮ ਵੇਟ ਲਵਾ ਦੇਣੇ ਆ, ਵੇਟ ਤੋਂ ਚਾਰੇ ਚੱਕਿਆਂ ਚ ਲਵਾਉਣੇ ਆ।
ਇਹਦੇ ਵੇਟ ਵੇਟ ਬਸ ਠੀਕ ਆ। ਨਹੀਂ ਨਹੀਂ, ਮੂਹਰੇ ਚੁੱਲ੍ਹਾ ਤਾਂ ਹੈਗਾ ਹਨਾ, ਵੇਟ ਲਵਾਉਣੇ ਆ।
ਚੁੱਲ੍ਹਾ ਹੈਗਾ, ਵੇਟ ਲਵਾ ਦੇਣੇ ਆ ਚਾਰੇ ਚੱਕਿਆਂ ਚ ਕਹੀ
ਤਾਂ ਬਾਕੀ ਨਿੰਦੀ ਹੁਣੀ ਜੌਂਡੀਅਰ, ਇੱਕ ਆਹ ਨਵਾਂ ਖੜਾਈ ਬੈਠੇ ਆ, ਇੱਕ ਉਹ ਨਵਾਂ ਖੜਾਈ ਬੈਠੇ ਆ, ਇੱਕ ਆਹ ਕੈਬਨ ਵਾਲਾ ਖੜਾਈ ਬੈਠੇ ਆ। ਨਿੰਦੀ ਹੁਣਾਂ ਦੀ ਚੜਾਈ ਆ, ਤਾਂ ਹੀ ਉਹ ਕੰਮ ਆਪਣਾ ਨਹੀਂ ਕਰਕੇ ਦਿੰਦੇਗੇ।
ਦਿੰਦੇ ਨਹੀਂ ਆਪਾਂ ਨੂੰ, ਨਹੀਂ ਰਾਹ ਦਿੰਦੇ। ਹੁਣ ਦੇਖ ਲੈ ਮੇਰੇ ਇੱਕ ਪੱਤੀ ਲਾਉਣੀ ਕਿੱਧਰ ਨੂੰ ਲੰਘ ਗਿਆ।
ਪੱਤੀ ਲਾਉਣੀ ਆ ਬੱਲ, ਦਸ ਕੁ ਮਿੰਟ ਦਾ ਕੰਮ ਹੀ ਆ ਨਾ ਇਹ ਤਾਂ।
ਹਾਂ
ਦਸ ਕੁ ਮਿੰਟ ਓਵਰ ਕਾ ਸਾਨੂੰ ਲੱਗਣੇ, ਮੁੜ ਕੇ ਵਿਹਲਾ ਉਦੋਂ। ਫੋਰ ਬਾਈ ਫੋਰ ਹਾਲੈਂਡ ਚਲਾਉਣ ਦਾ ਤਾਂ ਸਵਾਦ ਹੀ ਵੱਖਰਾ, ਫੀਲਿੰਗ ਹੀ ਬਹੁਤ ਤਕੜੀ ਆਉਂਦੀ ਹੈ ਇਹਨੂੰ ਤਾਂ ਚਲਾ ਕੇ। ਫੋਰ ਬਾਈ ਫੋਰ ਹੋ ਕੇ ਵੀ ਵਧੀਆ ਭੱਜਦਾ। ਦੇਖੋ ਸਵਾਦ। ਸਲਾਂਸਰ ਵੀ ਚੇਂਜ ਕਰਤਾ, ਹੁਣ ਇਹਦੇ ਵੇਟ ਬੂਟ ਪਾਵਾਂਗੇ। ਤੇ ਰੀਲਾਂ ਰੂਲਾਂ ਬਣਾ ਲਈਆਂ। ਬਾਕੀ ਹਾਲੈਂਡ ਚਲਾ ਕੇ ਵੀ ਫੁੱਲ ਸਵਾਦ ਆਉਂਦਾ। ਅੱਗੇ ਕਦੇ ਟਰੈਕਟਰ ਲਿਆਇਆ, ਲਿਆਵਾਂਗੇ ਆਪਾਂ ਵੀ। ਹੁਣ ਜੌਂਡੀਅਰ ਵੀ ਹੈਗਾ, ਮਹਿੰਦਰਾ ਵੀ ਹੈਗਾ, ਤਾਂ ਫੋਰ ਵੀਲ ਆਪਾਂ ਹਾਲੈਂਡ ਲੈ ਕੇ ਆਵਾਂਗੇ ਅੱਗੇ ਕਦੇ। ਸਬੱਬ ਬਣਿਆ ਟਰੈਕਟਰ ਲਿਆਉਣ ਦਾ, ਘੈਂਟ ਚੀਜ਼ ਆ ਪੂਰੀ, ਸਵਾਦ ਹੀ ਵੱਖਰਾ ਇਹਦਾ ਤਾਂ। ਆਹ ਸਲਾਂਸਰ ਦੀ ਆਵਾਜ਼ ਵੀ ਘੈਂਟ ਬਣ ਗਈ ਨਾਲੇ। ਓਕੇ ਦੀ ਰਿਪੋਰਟ ਆ ਜਮਾ, ਸਵਾਦ ਪੂਰਾ ਘੈਂਟ ਆ ਕਹਿੰਦੇ। ਕੈਬਨ ਵਾਲਾ ਚੈੱਕ ਕਰੋ ਟਰੈਕਟਰ। ਬਾਈ ਇੱਕ ਗੱਲ ਹੈ, ਏਸੀ ਬਹੁਤ ਕੂਲਿੰਗ ਕਰ ਰਿਹਾ, ਏਸੀ ਨੂੰ ਫੁੱਲ ਠੰਡਾ ਕਰਤਾ ਆ। ਚਾਲੀ ਕੁ ਸਕਿੰਟ ਪਹਿਲਾਂ ਹੀ ਸਟਾਰਟ ਕੀਤਾ ਹੈ ਕੋਮਲ, ਚਾਲੀ ਸਕਿੰਟ ਪਹਿਲਾਂ ਸਟਾਰਟ ਕੀਤਾ।
ਹਾਂ,
ਏਸੀ ਦੇਖ ਲਾ, ਏਸੀ ਫਾਹੇ ਵੱਢ ਚੱਲਦਾ ਨਾ।
ਬਾਕੀ ਚਲਾਈ ਤੁਰਿਆ ਜਾਂਦਾ ਹੁਣ। ਏਸੀ ਬੜਾ ਤਗੜਾ ਨਜ਼ਾਰੇ।
ਬਾਕੀ ਬਾਈਆਂ ਨੇ ਸਾਂਭਿਆ ਹੋਇਆ ਪੂਰਾ। ਗੇਅਰ ਗੂਰ ਹੀ ਬਹੁਤ ਨੇ, ਲੀਵਰ ਹੀ ਬਹੁਤ ਨੇ, ਇਹ ਤਾਂ ਸਮਝ ਵੀ ਨਹੀਂ ਆਉਂਦਾ ਹਨਾ। ਟਰੈਕਟਰ ਬਾਅਦ ਚ ਲਿਆਉਂਦੇ ਆ, ਮੋਟੀਵੇਸ਼ਨ ਪਹਿਲਾਂ ਕਰਨ ਲੱਗ ਜਾਂਦਾ ਕੋਮਲ ਹੈ।
ਹੋਰ।
ਕਰਨੀ ਪੈਂਦੀ ਆ।
ਹੋਰ ਕੀ ਕਹਿੰਦਾ, ਗਾਣੇ ਸੁਣਿਆ ਤੋਂ ਬਿਨਾਂ ਟਰੈਕਟਰ ਨਹੀਂ ਜ਼ਿਆਦਾ ਅੱਜ ਕੱਲ੍ਹ ਦੇ ਨੌਜਵਾਨਾਂ ਦਾ ਦੇਖ ਲਓ ਲੈ।
ਨਹੀਂ, ਜ਼ੋਰ ਹੀ ਨਹੀਂ ਲਾਉਂਦਾ ਟਰੈਕਟਰ।
ਨਹੀਂ, ਜ਼ੋਰ ਹੀ ਨਹੀਂ ਲਾਉਂਦਾ। ਹੁਣ ਜਦੋਂ ਆਹ ਲੱਗ ਗਿਆ ਦਸ ਹਾਰਸ ਪਾਵਰ ਵੱਜਣੀ ਆ ਸਿੱਧੀ।
ਜਿਹੜਾ ਜਿਹਦੇ ਹੱਥ ਨਾਲ ਟਰੈਕਟਰ ਜ਼ੋਰ ਹੀ ਲਾਉਂਦਾ, ਮਾੜਾ ਮੋਟਾ ਛੇੜਖਾਨੀ ਤੇ ਕਰਾਉਣੀ ਪੈਂਦੀ ਜਿੰਨੇ।
ਹਾਂ, ਸਹੀ ਗੱਲ ਆ। ਆ ਪਲੇਅਰ ਕਿਹੜੀ ਕੰਪਨੀ ਦਾ?
ਠੀਕ ਆ,
ਕਿਹੜੀ ਦਾ?
ਠੀਕ ਆ।
ਟੀ ਕੇ ਆਰ ਦਾ। ਆਹ ਦੇ ਦੇ ਤੇ ਵਧਾਈਆਂ ਹੋਈਆਂ, ਓਵਰ ਕਰਤੇ ਫਿੱਟ, ਬਸ ਸਪੀਕਰ ਲੱਗਣੇ ਆ।
ਪਾਰਟੀ ਹੁਣ ਨਾਲੇ ਸੱਚ ਟਰੈਕਟਰ ਦੀ ਪਾਰਟੀ ਬਾਬੇ, ਥਾਰ ਦੀ ਪਾਰਟੀ।
ਬਾਈ ਪਾਰਟੀ ਕਰਦੇ।
ਚਲੋ ਬਾਈ,
ਕਾਦੀ ਕਾਦੀ ਪਾਰਟੀ?
ਮੇਰੇ ਤਾਂ ਮੈਨੂੰ ਐ ਲੱਗਦਾ
ਕੰਪੈਨ ਦੀ ਵੀ ਰਹਿੰਦੀ ਆ
ਫਿਰ ਆਪਾਂ ਉੱਥੇ ਹੀ ਚੱਲਦੇ ਆ ਯਾਰ। ਆਪਾਂ ਆਪਾਂ ਫਿਰ ਮਾੜੀ ਮੋਟੀ ਹੁਣ ਦੇਖੋ, ਥਾਰ ਦੀ ਹੋ ਗਈ, ਇਹਦੀ ਹੋ ਗਈ ਪਾਰਟੀ, ਦੋ ਪਾਰਟੀਆਂ ਇਹਦੇ ਕੋਲ।
ਉਹਦੀ, ਕੰਬਾਈਨ ਦੀ, ਮਸ਼ੀਨ ਦੀ,
ਉਹ ਸੱਚ ਮਸ਼ੀਨ ਦੀ ਲੈ।
ਐ ਤਾਂ ਟਰਾਲੇ
ਕੰਬਾਈਨ, ਥਾਰ, ਟਰੈਕਟਰ,
ਹਾਂ ਹਾਂ,
ਟਰਾਲੀ
trolley, ਹੁਣ ਪੰਜ ਪੰਜ ਹੋ ਗਏ।
phone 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 ਫੋਨ ਵੀ ਨਵਾਂ ਲਿਆਂਦਾ।
ਟਰੈਕਟਰ ਵੀ ਲਿਆ।
ਲੈ ਵੀ ਬਸ ਸਪੀਕਰ ਫਿੱਟ ਕਰਨੇ ਰਹਿ ਗਏ ਤੇ ਬੈਟਰੀ ਤੋਂ ਤਾਰ ਪਾਉਣੀ ਰਹਿ ਗਈ ਇਹਨੂੰ।
ਨਹੀਂ ਫਿਰ ਜੇ ਜੇ ਪੰਜੇ ਇਕੱਠੀਆਂ ਜਾਣੇ ਫਿਰ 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 ਪਾਰਟੀ ਮਹਿੰਗੀ ਪੈ ਜਾਣੀ ਆ। ਉਹ ਇਹਨਾਂ ਸਾਨੂੰ ਵੀ ਪੈਂਹਠ ਸੌ ਵਗੈਰਾ ਫਿਰ ਫਿਰ ਫਿਰ
ਹੁਣ ਪਾਰਟੀ ਤੇ ਡੀਲ ਚੱਲ ਰਹੀ ਆ।
ਨਾ ਪੈਰਿਸ ਵਗੈਰਾ ਚੱਲਦੇ ਹਾਂ।
ਫਿਰ ਇਹ ਜਿਹੇ ਸਥਾਨ ਤੇ ਚਲੋ।
ਕਿਹੋ ਜਿਹੇ ਸਥਾਨ ਤੇ
ਰੇਟ ਰੂਟ ਨਾ ਪਵਾ ਦਿਓ ਉਹਨਾਂ ਨੇ ਤੇਰੇ ਦੇ ਭੈਣ ਚੋਦ ਉਹਨਾਂ ਨੇ ਬਹੁਤ ਪਾ ਲਿਆ।
ਹੈ
ਰੇਟ ਰੂਲ ਲਾਈਨ ਡਾਊਨ ਟੈਕਸ ਵੀ ਪਵਾ ਦਿਓ।
ਕਿੱਥੇ ਗਿਆ ਉਹ?
ਦੱਸ ਦੇ ਕਿਵੇਂ।
ਭਾਜੀ ਵਾਲਾ ਕਿੱਥੇ ਗਿਆ? ਭਾਜੀ ਵਾਲਾ, ਉਹ ਭਾਜੀ ਵਾਲਾ।
ਉਹ ਅੱਜ ਦੇ ਵਲੌਗ 'ਚ ਵੀ ਨੰਦ ਨਵਾਂ ਕੁਛ ਹੀ ਆਉਂਦਾ ਵਾ।
ਸਾਰਿਆਂ ਨੂੰ ਦਾਣਾ ਪਾਣੀ ਪਾਤਾ। ਕੋਮਲਾ ਟਰੈਕਟਰ ਕੋਲੋਂ ਆਪਾਂ ਘਰੇ ਆ ਗਏ ਸੀਗੇ, ਸਾਰਿਆਂ ਨੂੰ ਓਕੇ ਰਿਪੋਰਟ ਕਰਤੀ। ਇੱਕ ਆਪਾਂ ਜੁਗਾੜ ਬਣਾਉਣ ਲੱਗੇ ਆ ਬੱਚਿਆਂ ਨੂੰ ਚੋਗਾ ਦੇਣ ਵਾਲਾ। ਆ ਆਪਾਂ ਨਾ ਸਰੈਂਜ ਵੱਢ ਲਈ ਤੇ ਇਹਨੂੰ ਬੋਤਲ ਤੇ ਫਿੱਟ ਕਰਕੇ ਤੁਹਾਨੂੰ ਦਿਖਾਉਣਾ ਤੇ ਕਿਸੇ ਬੱਚੇ ਨੂੰ ਦੇ ਕੇ ਵੀ ਦਿਖਾਊਂਗਾ। ਮੈਨੂੰ ਮਾੜਾ ਬੋਤਲ ਲੱਭ ਲੈਣ ਤੋਂ ਛੋਟੀ। ਆਹ ਕਿਹੜਾ ਉੱਡ ਕੇ ਆ ਗਿਆ, ਡੰਡੇ ਵਾਲਾ ਬੱਚਾ ਉੱਡ ਕੇ ਆ ਗਿਆ ਇੱਧਰ, ਕਹਿੰਦਾ ਖਾਊਂ ਮੈਂ। ਲੋ ਵੀ ਵੀਹਾਂ ਰੁਪਿਆਂ ਵਾਲੀ ਲੈ ਕੇ ਬੋਤਲ ਤੇ ਪੱਚੀਆਂ ਪੱਚੀਆਂ ਤੀਹਾਂ ਰੁਪਿਆਂ ਦੀ ਸਰੈਂਜ। ਸਰੈਂਜ ਨੂੰ ਵੱਢ ਕੇ ਤੇ ਐਂ ਫਿੱਟ ਕਰ ਲਓ ਢੱਕਣ ਚ ਗਲੀ ਕੱਢ ਕੇ। ਤੇ ਹੁਣ ਇੱਥੇ ਆਪਾਂ ਰੇਤਾ ਪਾ ਕੇ ਪੰਜਾਂ ਵਾਲੀ ਫੈਵੀਕਵਿਕ ਲਾ ਲੈਣੀ ਆ ਵੀ ਪੱਕਾ ਕੰਮ ਹੋ ਜਾਵੇ। ਤੇ ਇਹਦੇ ਵਿੱਚ ਜਿੰਨੀ ਕੁ ਇੱਕ ਬੱਚੇ ਨੂੰ ਸਰੋਂ ਤੇ ਕਣਕ, ਸਰੋਂ ਤੇ ਮੂੰਗੀ ਦੇਣੀ ਆ, ਉਹ ਪਾ ਕੇ ਦਸ ਪੰਦਰਾਂ ਐਮ ਐਲ, ਵੀਹ ਐਮ ਐਲ ਪਾਣੀ ਪਾ ਕੇ ਤੇ ਇੱਕ ਵਾਰ 'ਚ ਬੱਚੇ ਨੂੰ ਦੇ ਕੇ ਉਹ ਉਹ ਗਿਆ ਬੰਦਾ ਹੋ ਗਿਆ। ਫੈਵੀ ਕੁਇਕ ਬਦਲ ਕੇ ਲੈ ਕੇ ਆਏ ਆ, ਪਹਿਲਾਂ ਵਾਲੀ ਸੁੱਕੀ ਨਿਕਲੀ ਸੀ। ਹੁਣ ਆਪਾਂ ਨਾ ਇੱਥੇ ਇਹਦੇ ਉੱਪਰ ਰੇਤਾ ਪਾ ਕੇ ਤੇ ਫੈਵੀਕਵਿਕ ਪਾ ਲੈਣੀ ਆ, ਪੱਕਾ ਜੋੜ ਲਾ ਲੈਣਾ। ਮਤਲਬ ਆ ਸਾਈਡਾਂ ਤੇ ਰੇਤਾ ਪਾ ਲੈਣਾ ਤੇ ਉੱਪਰ ਫੈਵੀਕਵਿਕ ਪਾ ਲੈਣੀ, ਫਿਰ ਇਹ ਢੱਕਣ ਨਾਲ ਪੂਰਾ ਪੱਕਾ ਜੁੜ ਜੂ। ਹੁਣ ਇਹ ਨਿਕਲ ਜਾਂਦਾ ਵਾ। ਐਨ ਪੂਰੀ ਓਕੇ ਦੀ ਰਿਪੋਰਟ ਬਣ ਗਈ। ਕਹਿੰਦੇ ਢੱਕਣ ਦੇ ਉੱਤੇ ਮਿੱਟੀ ਪਾ ਕੇ ਫੈਵੀਕਵਿਕ ਪਾਤੀ ਤੇ ਹੁਣ ਐਨ ਪੂਰੀ ਓਕੇ ਰਿਪੋਰਟ ਬਣ ਗਈ। ਵਿੱਚੋਂ ਇਹੋ ਜਿਹਾ ਕੁਛ ਹੈ ਇਹ। ਤੇ ਇਹ 'ਚ ਹੁਣ ਮੂੰਗੀ ਤੇ ਤੁਹਾਨੂੰ ਸਰੋਂ, ਮੂੰਗੀ ਤੇ ਕਣਕ ਜਾਂ ਸਰੋਂ ਤੁਹਾਨੂੰ ਦਿੰਦੇ ਸਵੇਰੇ ਦਿਖਾਊਂਗਾ ਮੈਂ, ਕਿਉਂਕਿ ਹੁਣ ਤਾਂ ਆਪਣੇ ਬੱਚਿਆਂ ਨੂੰ ਚੋਗਾ ਦਿੱਤਾ ਹੋਇਆ, ਇਹ ਸਵੇਰੇ ਕੰਮ ਆਊਗੀ। ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਓਕੇ ਦੀ ਰਿਪੋਰਟ ਬਣ ਗਈ। ਇਹਨੂੰ ਰੱਖ ਦਿੰਦੇ ਆ ਹੁਣ ਇੱਥੇ, ਸਵੇਰੇ ਟੈਸਟ ਕਰਾਂਗੇ ਇਹਨੂੰ। ਟੈਸਟ ਦਾ ਕੀ ਕਰਨਾ, ਇਹ ਸੌ ਪਰਸੈਂਟ ਕਾਮਯਾਬ ਆ, ਇਹ ਆਪਣਾ ਦੇਖਿਆ ਹੋਇਆ ਪਹਿਲਾਂ ਕਰਕੇ ਵੀ। ਤੇ ਆ ਬੱਚਿਆਂ ਬੁੱਚਿਆਂ ਨੂੰ ਹੁਣ ਛੋਲੇ ਦਿੰਨੇ ਆ ਜਿਹੜੇ ਛੋਟੇ ਛੋਟੇ ਆਪਣੇ ਆ ਨੰਨੇ ਮੁੰਨੇ ਇਹਨਾਂ।